ਰਾਮਨੰਦ ਮਾਈਕ ਨੀਚੇ ਕਰੋ ਪਲੀਜ਼ ਸਾਰੇ ਇੱਕਦਾਂ ਮਾਈਕ ਉੱਧਰ ਉੱਪਰ ਨਾ ਜੜਾ ਹੋ ਜਾ ਆਪਣੀ ਚੀਮਾ ਜੀ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ ਜੇ ਹਾਲਾਤ ਨੇ ਜਿਸ ਤਰ੍ਹਾਂ ਸੁਖਵੀਰ ਬਾਦਲ ਸਿੰਘ ਉਨਾਂ ਤੇ ਹਮਲਾ ਹੋਇਆ ਕਿ ਕੀ ਅੱਜ ਦਾ ਲੱਗਦਾ ਇੰਪੋਰਟੈਂਟ ਹੈ ਤੇ ਕੀ ਇਸ਼ੂਸ ਡਿਸਕਸ ਕਰੋ ਅਰਾਮਨੰਦ ਪਲੀਜ਼ ਸਾਇਲੈਂਸ ਪੀਓ ਅੱਜ ਦੀ ਬਰੇਤਮ ਪਿੱਛੇ ਹੋਣੀ ਥੋੜਾ ਜਿਹਾ ਪਿੱਛੇ ਉਹਨਾਂ ਇਤਕੋ ਇੰਕੀ ਸਪੀਚ ਹੋਇਆ ਇਹਦੀ ਇੱਕ ਬਹੁਤ ਹੀ ਵੱਡੀ ਸਾਜਿਸ਼ ਮਾਰਗਿਤ ਸਿੱਖ ਲੀਡਰਸ਼ਿਪ ਨੂੰ ਕੰਨਿਡਿਟੀ ਨੂੰ ਖਤਮ ਕਰਨ ਦੀ ਚੱਲ ਰਹੀ ਹੈ। ਔਰ ਜਿਸ ਦੇ ਤਹਿਤ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਦੇ ਉੱਤੇ ਇਡਾ ਵੱਡਾ ਕਾਤਲਨਾ ਹਮੜਾ। ਔਰ ਜਿਹੜੀ ਕੋਸ ਤੋਂ ਵੀ ਵੱਡੀ ਚਿੰਤਾ ਕਰਨੀ ਗੱਲ ਹੈ ਕਿ ਹਮੜਾ ਹੋਇਆ ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਮੁਖਦਵਾ ਦੇ। ਇਹ ਬੌਂਟਰ ਕਬੀਨ ਉਸ ਰਾ ਅੱਜ ਐਮਰਜੈਂਸੀ ਕੰਪਨਿਟੀ ਮੀਟਿੰਗ ਹੋਣਾ ਸ਼ੁਰੂ ਹੋ ਗਈ ਹੈ। ਉਹਦੇ ਚ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਵਿਸਥਾਰ ਦੇ ਨਾਲ ਕਿ ਕਿਹੜੀਆਂ ਸਾਜਸ਼ਾ ਰੁੱਤ ਨੇ ਜਾਲੀਆਂ। ਉਹਦੇ ਚ ਐਜੰਸੀਆਂ ਦਾ ਕੀ ਰੋਲ ਹੈ। ਕਿਸ ਤਰੀਕੇ ਜਾਣ ਬੁੱਝ ਕੇ ਲੰਬੇ ਸਮੇਂ ਤੋਂ ਸੁਰੱਖਿਆ ਜਿਹੜੀ ਆ ਅਕਾਲੀ ਲੀਡਰਾਂ ਦੀ ਜਾਣ ਬੁੱਝ ਕੇ ਜਿਹੜੀ ਆ ਉਹ ਵੇਖਤਾਂ ਚੁੱਤੀ ਗਈ ਹੈ। ਜੋ ਬਈ ਇਥੇ ਪਾਰਟੀ ਬਦਲਣ ਵਾਲੇ ਨੂੰ ਤਾਂ ਜੈਡ ਪਲਸ ਵਾਈਪਲਸ ਸਿਕਿਉਰਟੀ ਮਿਲ ਜਾਂਦੀ ਹੈ ਤੇ ਜਿਹੜੇ ਲੋਕਾਂ ਦੇ ਹੱਕਾਂ ਵਾਸਤੇ ਖੜਦੇ ਆ ਲੜਦੇ ਆ ਔਰ ਪੰਥ ਵਿਰੋਧੀ ਪੰਥ ਦਿਸਮਨ ਤਾਕਤਾਂ ਦੇ ਖਿਲਾਫ ਖੜਦੇ ਆ ਉਹਨਾਂ ਦੀਆਂ ਜਾਣ ਪੁੱਛ ਕੇ ਸਰਕਿਆਵਾਂ ਦੁਨੀਆਂ ਉਹ ਛੱਡੀਆਂ ਕਿਤੇ ਜਾਂਦੀਆਂ ਔਰ ਬੜੇ ਅਨਪਰੋਫੈਸ਼ਨਲ ਢੇਰ ਦੇ ਨਾਲ ਇਹ ਗੱਡੇ ਸਾਰੇ ਸਾਈਡ ਕੀਤੇ ਜਾਂਦੇ ਆ ਇਸ ਕਰਕੇ ਬੜੇ ਜਿਹੜੇ ਇਹਦੇ ਨਾਲ ਜੁੜੇ ਕਈ ਮਸਲੇ ਆ ਇਸ ਕਰਕੇ ਉਹ ਸਾਰੇ ਹੀ ਹੋਣ ਅਸੀਂ ਜਿਹੜੀ ਹੈ ਉਹਦੀ ਤਰੀਕੀ ਦੇ ਨਾਲ ਜਿਹੜੀ ਹੈ ਉਹ ਸਾਰੇ ਜਥੇਦਾਰ ਸਾਹਿਬ ਨੇ ਕਿਹਾ ਸੀ ਇਸ ਤੀਫੇ ਜਿਹੜੇ ਹੋਏ ਨੇ ਉਹਨੇ ਬਾਰੇ ਵੀ ਕੋਈ ਰਿਪੋਰਟ ਨਹੀਂ ਇਸ ਤੀਫੇ ਬਾਰੇ ਕੋਈ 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 ਕੋ ਉਹਦੇ ਹੁਣ ਜਿੰਨਾ ਸਾਰ ਕਰਦੇ ਜਿੰਨਾ ਸਾਰ ਲੜਾ ਲੜਾ ਇੱਕ ਇੱਕ ਬੋਈ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੋਇਆ ਸੀਗਾ ਲੇਕਿਨ ਗੋਲਡਨ ਟੈਂਪਲ ਦੇ ਜਿਹੜੇ ਐਂਟਰੈਂਸ ਗੇਟ ਤੇ ਗੋਲੀ ਮਾਰ ਦਿੱਤੀ ਗਈ ਆ ਤੇ ਕਈ ਜਿਹੜੇ ਲੋਕ ਹੈਗੇ ਨੇ ਥਰੂ ਸੋਸ਼ਲ ਮੀਡੀਆ ਜਾਂ ਫਿਰ ਦਲ ਖਾਲਸਾ ਕਹ ਲਈਏ ਉਹਨਾਂ ਵੱਲੋਂ ਉਹਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਕੀ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਕੋਲ ਸ਼ਿਕਾਇਤ ਕਰਨੀ ਚਾਹੀਦੀ ਹੈ ਜੇ ਕੋਈ ਦੁਨੀਆ ਦਾ ਸਿੱਖ ਫਾਟਕਾਂ ਸਿੱਦੇ ਦਰਵਾਜ਼ਾ ਦੇ ਜਿਹੜਾ ਮੁੱਖ ਦਰਵਾਜ਼ਾ ਕਰਾਫਟ ਸਥਾਨ ਜਿੱਥੋਂ ਚੌ ਵਰਨਾਂ ਨੂੰ ਸਾਂਝਾ ਉਪਦੇਸ਼ ਜਿਹੜਾ ਉਹ 24 ਘੰਟੇ ਹਰ ਜਥੇਦਾਰਾਂ ਦੀ ਚੁੱਪੀ ਕਈ ਸਵਾਲ ਖੜੇ ਕਰ ਰਹੀ ਹੈ ਇਸ ਕਰਕੇ ਉਹ ਮੈਨੂੰ ਮੀਟਿੰਗ ਕਰ ਲੈਣ ਤੇ ਪੱਛੀ ਬਾਤ